ਸਿਰਫ 155 ਰੁਪਏ ਸਕੁਅਰ ਫੁੱਟ ਦੇ ਦਾਂਗੇ ਤੁਹਾਨੂੰ।
ਇਹ?
ਹਾਂ, ਇਹਦੀ ਪਿਛਲੀ ਸਾਈਡ ਫੱਟੀ ਲਾ ਕੇ।
ਹਾਂਜੀ।
ਆ ਦੇਖੋ, ਕੱਲ ਨੂੰ ਕੋਈ ਜਾਲੀ ਆਪਣੀ ਐ ਨਾ ਹੋ ਜੇ ਨਾ ਵੀ ਮੰਨ ਲਓ ਵੀ ਜਾਲੀ ਉੱਠਣ ਅੱਠਣ ਦਾ ਖਤਰਾ ਰਹਿੰਦਾ।
ਹਾਂ। ਹੂੰ।
ਇਹਦੀ ਪਿਛਲੀ ਸਾਈਡ ਵੀ ਤੁਹਾਨੂੰ ਫੱਟੀ ਲਾ ਕੇ, ਜਿਸ ਤਰ੍ਹਾਂ ਦੀ ਯਾਰ ਤੁਹਾਨੂੰ ਸੈਟੀਸਫੈਕਸ਼ਨ ਆਊ, ਕੋਈ ਦਿੱਕਤ ਨਹੀਂ।
ਹੂੰ।
ਜਿੰਨੀ ਮਰਜ਼ੀ ਲੱਕੜ ਦੇ ਵੱਧ ਲਵਾ ਲਓ, ਘੱਟ ਲਵਾ ਲਓ, ਕੋਈ ਸਟੀਲ ਦੀਆਂ ਰਾੜਾਂ ਚਾਹੇ 10 ਕਿਲੋ ਪਵਾ ਲਓ।
ਹੂੰ। ਹਾਂ, ਉਹ ਤੁਹਾਡੇ ਤੇ ਹੈ।
ਹਾਂ, ਉਹ ਕੋਈ ਨਹੀਂ ਹੈਗਾ ਵੀ ਅਸੀਂ ਦੋ ਰਾੜਾਂ ਪਾਉਣੀ, ਤਿੰਨ ਰਾੜਾਂ ਪਾਉਣੀ, ਜਿੰਨਾ ਮਰਜ਼ੀ ਡਿਜ਼ਾਈਨ ਹੈਵੀ ਦੇ ਦਿਓ, ਜਿੰਨਾ ਹਾਂ, ਇਹ ਡਿਸਪਲੇ ਜਿਹੜਾ ਮਰਜ਼ੀ ਡਿਜ਼ਾਈਨ ਦੇ ਦਿਓ, ਨੈੱਟ ਤੋਂ ਕੱਢ ਕੇ ਦੇ ਦਿਓ।
ਇਹ ਡਿਸਪਲੇ ਚ ਆ ਸਿਰਫ। ਇਹ ਡਿਸਪਲੇ ਆ। ਹੂੰ।
155 ਰੁਪਏ ਸਕੁਅਰ ਫੁੱਟ ਦੇ ਵਿੱਚ ਹੀ ਤੁਹਾਨੂੰ ਦੇਵਾਂਗੇ।
ਅੱਛਾ।
135 ਰੁਪਏ ਸਕੁਅਰ ਫੁੱਟ ਦੇ ਵਿੱਚ ਤੁਹਾਨੂੰ ਅਸੀਂ ਵਿੰਡੋ ਦੇਵਾਂਗੇ।
ਅੱਛਾ, ਵਿੰਡੋ 135 ਰੁਪਏ ਸਕੁਅਰ ਫੁੱਟ ਚ ਆ ਗਈ।
ਹਾਂ, ਕੋਈ ਨਹੀਂ ਦੇ ਸਕਦਾ ਤੁਹਾਨੂੰ ਇਹ।
ਲਓ, ਇਹਨਾਂ ਦੀ ਵੀ ਗਾਰੰਟੀ ਹੈ ਬਾਹਰ ਦੇ ਰੇਟ ਨਾਲ?
ਰਸ਼ੀਅਨ ਕੈਲ ਦੀ ਵਿੰਡੋ ਹੋਊਗੀ, 135 ਰੁਪਏ ਸਕੁਅਰ ਫੁੱਟ, 4 ਇੰਚੀ ਮੋਟੀਆਂ ਫਰੇਮਾਂ ਲੱਗੀਆਂ ਹੋਣਗੀਆਂ, ਸਾਰਾ ਕੁਝ ਜਿਹੜਾ ਹੋਊਗਾ ਸਟੈਂਡਰਡ ਸਾਈਜ਼ ਲੱਗੂਗਾ।
ਹਾਂਜੀ। ਹੂੰ। ਤੇ ਜੇ ਆਪਦੇ ਬੰਦੇ ਨੇ ਮਨਪਸੰਦ ਦੀ ਲੱਕੜ ਦਾ ਕੰਮ ਕਰਾਉਣਾ ਜਾਂ ਕਿਵੇਂ ਫਿਰ ਸਾਰਾ?
ਲੱਕੜ ਯਾਰ ਤੁਸੀਂ ਮੋਰਿੰਡੀ ਲਾ ਲਓ, ਰਸ਼ੀਅਨ ਕੈਲ ਲਾ ਲਓ, ਸੇਮ ਰੇਟ।
ਹਾਂ। ਹਾਂ।
ਹੋਰ ਦੱਸੋ? ਆ ਜਾਓ ਰੇ, ਕੋਈ ਗੱਲ ਨਹੀਂ।
ਜਿੰਨਾ ਕੋਲ ਸਮਾਨ ਗਿਆ ਪਤਾ ਲੱਗ ਜੇ।
ਜਿਹੜਾ ਬੰਦਾ ਹੁਣ ਕਈ ਵਾਰ ਬੰਦੇ ਕਹਿੰਦੇ ਤਾਂ ਯਾਰ ਐਂ ਭਰ ਕੇ ਦਿੰਦੇ, ਆਓ ਤਾਂ ਸਹੀ ਯਾਰ ਬਾਈ।
ਚੈੱਕ ਕਰੋ।
ਹੁਣ ਅਸੀਂ ਤਾਂ ਉਰੀ ਬੈਠੇ ਹਾਂ, ਅਸੀਂ ਕਿਹੜਾ ਕੋਈ ਐਂ ਵੀ ਮੇਲੇ ਵਾਲੀ ਰੇਹੜੀ ਆ ਭੈਣ ਚੋ ਅੱਜ ਉਰੇ ਚੱਕ ਕੇ ਕੱਲ੍ਹ ਨੂੰ ਗਾਹਾਂ ਲਾ ਲਈ।
ਹਾਂ ਹਾਂ, ਪੱਕਾ ਟਿਕਾਣਾ।
ਉਰੀ ਹੀ ਬੈਠੇ ਆ, ਜਿੱਥੇ ਮਰਜ਼ੀ ਆਓ ਤੁਸੀਂ ਆ ਕੇ, ਕੋਈ ਗੱਲ ਨਹੀਂ। ਜੇ ਸਾਡੇ 'ਚ ਕੋਈ ਨੁਕਸ ਆ, ਤੁਸੀਂ ਨੁਕਸ ਕੱਢ ਦਿਓ, ਅਸੀਂ ਤਿਆਰ ਹਾਂ ਬਾਈ।
ਹੂੰ।
ਅਸੀਂ ਮੰਨਣ ਨੂੰ ਹੀ ਮਿੰਟ ਹੀ ਲਾਉਂਦੇ ਆਪਦੀ ਗਲਤੀ, ਇਹ ਵੀ ਕੋਈ ਚੱਕਰ ਨਹੀਂ ਹੈਗਾ ਵੀ ਗਲਤੀ ਨਹੀਂ ਮੰਨਦੇ ਹੈਗੇ।
ਹਾਂ ਹਾਂ, ਸਭ ਤੋਂ ਵੱਡੀ ਗੱਲ।
ਸਭ ਤੋਂ ਵੱਡੀ ਗੱਲ ਫਿਰ ਉੱਥੇ ਤੁਹਾਡੇ ਦਿਮਾਗ ਦੀ ਗੱਲ ਆ ਜਾਂਦੀ ਵੀ ਤੁਸੀਂ ਦਿਮਾਗ ਨਾਲ ਵੀ ਸੋਚਿਆ ਕਰੋ। ਮੈਂ ਤਾਂ ਇਹ ਕਹਿੰਦਾ ਆਪਦਾ ਫਾਇਦਾ ਆਪ ਸੋਚਣਾ ਪਊਗਾ ਨਾ ਵੀਰੇ, ਕੋਈ ਬਾਹਰੋਂ ਆ ਕੇ ਥੋੜੀ ਤੁਹਾਡਾ ਫਾਇਦਾ ਸੋਚ ਕੇ ਜਾਊਗਾ।
ਹੂੰ। ਹਾਂ
ਦੱਸੋ, ਆਪਦਾ ਫਾਇਦਾ ਤੁਹਾਨੂੰ ਆਪ ਸੋਚਣਾ ਪਊਗਾ।
ਹਾਂ, ਵੀ ਇਹ ਆ ਉਹੀ ਜਾਂ ਬਾਹਰੋਂ ਰੇਟ ਤੇ ਕੁਆਲਿਟੀ ਚੈੱਕ ਕਰਾਏ ਪਹਿਲਾਂ।
ਹਾਂ, ਜੇ ਤੁਹਾਨੂੰ ਕੋਈ ਮੰਨ ਲਓ ਕਿਸੇ ਬੰਦੇ ਨੇ ਨੈਗੇਟਿਵ ਕਰਤਾ ਵੀ ਯਾਰ ਉੱਥੇ ਵਧੀਆ ਨਹੀਂ, ਤਾਂ ਪੱਲੇ ਵਿੱਚ ਕਹਿਣਾ ਪੱਲੇ ਦੇ ਵਿੱਚ ਪਤਾ ਨਹੀਂ ਕੀ ਭਰ ਕੇ ਦੇ, ਤੂੜੀ ਭਰ ਕੇ ਦੇ। ਲੈ ਦੱਸ ਅਸੀਂ ਕਿੱਥੇ ਤੂੜੀ, ਸਾਡੇ ਕਿੱਥੋਂ ਲਿਆਵਾਂਗੇ ਤੂੜੀ ਯਾਰ,
ਨਹੀਂ ਨਹੀਂ ਨਹੀਂ, ਫਿਰ ਜਾਵਾਂਗੇ ਕਿੱਥੇ ਅਸੀਂ?
ਹਾਂ।
ਸਮਝ ਤਾਂ।
ਓਕੇ। ਹਾਂਜੀ।
ਲਓ ਇੱਕ ਤੁਹਾਨੂੰ ਹੋਰ ਦੱਸ ਦਿੰਦਾ ਜੀ ਗੱਲ, ਜਿਵੇਂ ਹੁਣ ਜਾਲੀ ਵਾਲੇ ਪੱਲੇ ਆਪਣੇ ਲੱਗਦੇ ਹੀ ਲੱਗਦੇ ਆ, ਜਿਹੜਾ ਕੋਠੀ ਪਾਊਗਾ ਉਹਦੇ ਜਾਲੀ ਵਾਲੇ ਵੀ ਲੱਗਣਗੇ, ਵਿੰਡੋਆਂ ਵੀ ਲੱਗਣਗੇ।
ਲੱਗਣਗੇ।
ਕਈ ਵਾਰ ਕੀ ਹੁੰਦਾ, ਆਪਾਂ ਸਰਮੈਕੇ ਦੀ ਗੱਲ ਕਰੀ ਜਾਂਦੇ ਹੁੰਦੇ ਹਾਂ, ਇਹ ਜਿਹੜਾ ਜਾਲੀ ਵਾਲਾ ਪੱਲਾ ਦੇਖੋ, ਇਹਦੇ 5 ਇੰਚੀ ਮੋਟੀ ਫਰੇਮ ਲੱਗੀ ਹੋਈ ਹੈ, ਸਟੀਲ ਦੀ ਇਹਦੇ ਰਾੜਾਂ ਪਾਈਆਂ ਨੇ, ਡਬਲ ਇਹਦੇ ਜਾਲੀ ਲੱਗੀ ਹੋਈ, ਦੋ ਜਾਲੀਆਂ।
ਹਾਂਜੀ। ਠੀਕ ਹੈ ਜੀ। ਹੂੰ। ਅੱਛਾ।
ਸਿਰਫ 155 ਰੁਪਏ ਸਕੁਅਰ ਫੁੱਟ ਦੇ ਦਾਂਗੇ ਤੁਹਾਨੂੰ।
ਇਹ?
ਹਾਂ, ਇਹਦੀ ਪਿਛਲੀ ਸਾਈਡ ਫੱਟੀ ਲਾ ਕੇ।
ਹਾਂਜੀ।
ਆ ਦੇਖੋ, ਕੱਲ ਨੂੰ ਕੋਈ ਜਾਲੀ ਆਪਣੀ ਐ ਨਾ ਹੋ ਜੇ ਨਾ ਵੀ ਮੰਨ ਲਓ ਵੀ ਜਾਲੀ ਉੱਠਣ ਅੱਠਣ ਦਾ ਖਤਰਾ ਰਹਿੰਦਾ।
ਹਾਂ। ਹੂੰ।
ਇਹਦੀ ਪਿਛਲੀ ਸਾਈਡ ਵੀ ਤੁਹਾਨੂੰ ਫੱਟੀ ਲਾ ਕੇ, ਜਿਸ ਤਰ੍ਹਾਂ ਦੀ ਯਾਰ ਤੁਹਾਨੂੰ ਸੈਟੀਸਫੈਕਸ਼ਨ ਆਊ, ਕੋਈ ਦਿੱਕਤ ਨਹੀਂ।
ਹੂੰ।
ਜਿੰਨੀ ਮਰਜ਼ੀ ਲੱਕੜ ਦੇ ਵੱਧ ਲਵਾ ਲਓ, ਘੱਟ ਲਵਾ ਲਓ, ਕੋਈ ਸਟੀਲ ਦੀਆਂ ਰਾੜਾਂ ਚਾਹੇ 10 ਕਿਲੋ ਪਵਾ ਲਓ।
ਹੂੰ। ਹਾਂ, ਉਹ ਤੁਹਾਡੇ ਤੇ ਹੈ।
ਹਾਂ, ਉਹ ਕੋਈ ਨਹੀਂ ਹੈਗਾ ਵੀ ਅਸੀਂ ਦੋ ਰਾੜਾਂ ਪਾਉਣੀ, ਤਿੰਨ ਰਾੜਾਂ ਪਾਉਣੀ, ਜਿੰਨਾ ਮਰਜ਼ੀ ਡਿਜ਼ਾਈਨ ਹੈਵੀ ਦੇ ਦਿਓ, ਜਿੰਨਾ ਹਾਂ, ਇਹ ਡਿਸਪਲੇ ਜਿਹੜਾ ਮਰਜ਼ੀ ਡਿਜ਼ਾਈਨ ਦੇ ਦਿਓ, ਨੈੱਟ ਤੋਂ ਕੱਢ ਕੇ ਦੇ ਦਿਓ।
ਇਹ ਡਿਸਪਲੇ ਚ ਆ ਸਿਰਫ। ਇਹ ਡਿਸਪਲੇ ਆ। ਹੂੰ।
155 ਰੁਪਏ ਸਕੁਅਰ ਫੁੱਟ ਦੇ ਵਿੱਚ ਹੀ ਤੁਹਾਨੂੰ ਦੇਵਾਂਗੇ।
ਅੱਛਾ।
135 ਰੁਪਏ ਸਕੁਅਰ ਫੁੱਟ ਦੇ ਵਿੱਚ ਤੁਹਾਨੂੰ ਅਸੀਂ ਵਿੰਡੋ ਦੇਵਾਂਗੇ।
ਅੱਛਾ, ਵਿੰਡੋ 135 ਰੁਪਏ ਸਕੁਅਰ ਫੁੱਟ ਚ ਆ ਗਈ।
ਹਾਂ, ਕੋਈ ਨਹੀਂ ਦੇ ਸਕਦਾ ਤੁਹਾਨੂੰ ਇਹ।
ਲਓ, ਇਹਨਾਂ ਦੀ ਵੀ ਗਾਰੰਟੀ ਹੈ ਬਾਹਰ ਦੇ ਰੇਟ ਨਾਲ?
ਰਸ਼ੀਅਨ ਕੈਲ ਦੀ ਵਿੰਡੋ ਹੋਊਗੀ, 135 ਰੁਪਏ ਸਕੁਅਰ ਫੁੱਟ, 4 ਇੰਚੀ ਮੋਟੀਆਂ ਫਰੇਮਾਂ ਲੱਗੀਆਂ ਹੋਣਗੀਆਂ, ਸਾਰਾ ਕੁਝ ਜਿਹੜਾ ਹੋਊਗਾ ਸਟੈਂਡਰਡ ਸਾਈਜ਼ ਲੱਗੂਗਾ।
ਹਾਂਜੀ। ਹੂੰ। ਤੇ ਜੇ ਆਪਦੇ ਬੰਦੇ ਨੇ ਮਨਪਸੰਦ ਦੀ ਲੱਕੜ ਦਾ ਕੰਮ ਕਰਾਉਣਾ ਜਾਂ ਕਿਵੇਂ ਫਿਰ ਸਾਰਾ?
ਲੱਕੜ ਯਾਰ ਤੁਸੀਂ ਮੋਰਿੰਡੀ ਲਾ ਲਓ, ਰਸ਼ੀਅਨ ਕੈਲ ਲਾ ਲਓ, ਸੇਮ ਰੇਟ।
ਹਾਂ। ਹਾਂ।
ਹੋਰ ਦੱਸੋ?
ਲੈ ਚੱਕ।
ਇਸ ਤੋਂ ਵੱਧ ਤੁਹਾਨੂੰ ਕੋਈ ਨਹੀਂ ਦੇ ਸਕਦਾ ਜੀ।
ਹਾਂ ਵੀ ਜੇ ਮੈਂ ਕਹਾਂ ਬਾਈ ਮੋਰਿੰਡੀ ਦਾ ਕੰਮ ਕਰਾਈ, ਤੁਸੀਂ ਕਹਿਣਾ ਬਾਈ ਰਸ਼ੀਆ ਉਹਦਾ ਕਰਾਈ, ਤਾਂ ਇੱਥੇ ਆ ਕੇ ਰੇਟ ਤੁਹਾਨੂੰ ਦੋਨਾਂ ਦਾ ਸੇਮ ਹੀ ਮਿਲਣਾ।
ਯਾਰ ਵੀਰੇ ਹੁਣ ਪਤਾ ਕੀ ਆ, ਮੈਂ ਤੁਹਾਨੂੰ ਇੱਕ ਗੱਲ ਸਮਝਾਉਣਾ। ਜਦੋਂ ਮੰਨ ਲਓ ਆਪਾਂ ਦੁਕਾਨਦਾਰ ਇੱਕ ਆਪਣੇ ਨਾਲ ਬੈਠਾ, ਉਹ ਦੁਕਾਨਦਾਰ ਨੂੰ ਛੱਡ ਕੇ ਤੁਸੀਂ 50 ਕਿਲੋਮੀਟਰ ਤੋਂ ਮਾਲ ਲੈਣ ਜਾਓਗੇ, ਠੀਕ ਹੈ, ਉਹ ਦੁਕਾਨਦਾਰ ਕਦੇ ਸਾਨੂੰ ਚੰਗਾ ਨਹੀਂ ਕਹੂਗਾ, ਸਭ ਤੋਂ ਵੱਡੀ ਗੱਲ।
ਹਾਂਜੀ। ਹਾਂ। ਹੂੰ। ਹਾਂ, ਸਭ ਤੋਂ ਵੱਡੀ ਗੱਲ।
ਫਿਰ ਉੱਥੇ ਤੁਹਾਡੇ ਦਿਮਾਗ ਦੀ ਗੱਲ ਆ ਜਾਂਦੀ ਵੀ ਤੁਸੀਂ ਦਿਮਾਗ ਨਾਲ ਵੀ ਸੋਚਿਆ ਕਰੋ। ਮੈਂ ਤਾਂ ਇਹ ਕਹਿੰਦਾ ਆਪਦਾ ਫਾਇਦਾ ਆਪ ਸੋਚਣਾ ਪਊਗਾ ਨਾ ਵੀਰੇ, ਕੋਈ ਬਾਹਰੋਂ ਆ ਕੇ ਥੋੜ੍ਹੀ ਤੁਹਾਡਾ ਫਾਇਦਾ ਸੋਚ ਕੇ ਜਾਊਗਾ, ਦੱਸੋ।
ਹੂੰ। ਹਾਂ। ਹਾਂ ਵੀ ਇਹ ਆ ਉਹੀ
ਆਪਦਾ ਫਾਇਦਾ ਤੁਹਾਨੂੰ ਆਪ ਸੋਚਣਾ ਪਊਗਾ।
ਜਾਂ ਬਾਹਰੋਂ ਰੇਟ ਤੇ ਕੁਆਲਿਟੀ ਚੈੱਕ ਕਰਾਏ ਪਹਿਲਾਂ।
ਹਾਂ, ਜੇ ਤੁਹਾਨੂੰ ਕੋਈ ਮੰਨ ਲਓ ਕਿਸੇ ਬੰਦੇ ਨੇ ਨੈਗੇਟਿਵ ਕਰਤਾ ਵੀ ਯਾਰ ਉੱਥੇ ਵਧੀਆ ਨਹੀਂ, ਤਾਂ ਪੱਲੇ ਵਿੱਚ ਕਹਿਣਾ ਪੱਲੇ ਦੇ ਵਿੱਚ ਪਤਾ ਨਹੀਂ ਕੀ ਭਰ ਕੇ ਦੇ, ਤੂੜੀ ਭਰ ਕੇ ਦੇ, ਲੈ ਦੱਸ ਅਸੀਂ ਕਿੱਥੇ ਤੂੜੀ ਸਾਡੇ ਕਿੱਥੋਂ ਲਿਆਵਾਂਗੇ ਤੂੜੀ ਯਾਰ,
ਨਹੀਂ ਨਹੀਂ ਨਹੀਂ, ਫਿਰ ਜਾਵਾਂਗੇ ਕਿੱਥੇ ਅਸੀਂ?
ਹਾਂ।
ਸਮਝ ਤੋਂ ਬਾਹਰੇ ਵਾਲੀਆਂ ਗੱਲਾਂ ਨੇ ਨਾ।
ਫਿਰ ਤਾਂ ਉਹ ਗੱਲ ਹੋ ਗਈ ਵੀ ਪੱਲਾ ਪਿਆ 50 ਸਾਲ ਦੀ ਗਾਰੰਟੀ, ਆਪ ਨੂੰ 50 ਸਾਲ ਹੋਏ ਨਹੀਂ, ਫਿਰ ਉਹ ਗੱਲਾਂ ਆ ਜਾਂਦੀਆਂ ਬਈ ਆਪ ਪਹਿਲਾਂ ਹੰਡੇ ਆ ਫੇਰ ਆ ਤੂੜੀ ਚੈੱਕ ਕਰਨੀ ਤੁਹਾਨੂੰ ਲੈ ਜਿਓ, ਪਤਾ ਲੱਗ ਹੀ ਜਾਣਾ, ਤੇ ਜਿੰਨਾ ਕੋਲ ਸਮਾਨ ਗਿਆ ਪਤਾ ਲੱਗ ਜਾਣਾ।
ਹਾਂ ਹੁਣ ਹਾਂ ਆ ਜਾਓ ਰੇ, ਕੋਈ ਗੱਲ ਨਹੀਂ। ਜਿਹੜਾ ਬੰਦਾ ਹੁਣ ਕਈ ਵਾਰ ਬੰਦੇ ਕਹਿੰਦੇ ਤਾਂ ਯਾਰ ਐਂ ਭਰ ਕੇ ਦਿੰਦੇ, ਆਓ ਤਾਂ ਸਹੀ ਯਾਰ ਬਾਈ।
ਚੈੱਕ ਕਰੋ।
ਹੁਣ ਅਸੀਂ ਤਾਂ ਉਰੀ ਬੈਠੇ ਹਾਂ, ਅਸੀਂ ਕਿਹੜਾ ਕੋਈ ਐਂ ਵੀ ਮੇਲੇ ਵਾਲੀ ਰੇਹੜੀ ਆ ਭੈਣ ਜੋ ਅੱਜ ਉਰੇ ਚੱਕ ਕੇ ਗੱਲ ਨੂੰ ਗਾਹਾਂ ਲਾ ਲਈ, ਉਰੀ ਹੀ ਬੈਠੇ ਆ।
ਹਾਂ ਹਾਂ, ਪੱਕਾ ਟਿਕਾਣਾ।
ਜਿੱਥੇ ਮਰਜੀ ਆਓ ਤੁਸੀਂ ਆ ਕੇ, ਕੋਈ ਗੱਲ ਨਹੀਂ। ਜੇ ਸਾਡੇ 'ਚ ਕੋਈ ਨੁਕਸ ਆ ਤੁਸੀਂ ਨੁਕਸ ਕੱਢ ਦਿਓ, ਅਸੀਂ ਤਿਆਰ ਹਾਂ ਬਾਈ।
ਹੂੰ।
ਅਸੀਂ ਮੰਨਣ ਨੂੰ ਹੀ ਮਿੰਟ ਹੀ ਲਾਉਂਦੇ ਆਪਦੀ ਗਲਤੀ, ਇਹ ਵੀ ਕੋਈ ਚੱਕਰ ਨਹੀਂ ਹੈਗਾ ਵੀ ਗਲਤੀ ਨਹੀਂ ਮੰਨਦੇ ਹੈਗੇ।
ਹਾਂ, ਤੂੜੀ ਵਾਲੀ ਗੱਲ ਨਹੀਂ ਯਾਰ ਕਰਤੀ।
ਹਾਂ, ਜੇ ਕੋਈ ਬੰਦਾ ਕਹੂਗਾ ਵੀ ਤੁਹਾਡੇ 'ਚ ਆਹ ਗਲਤੀ, ਅਸੀਂ ਮੰਨਾਂਗੇ ਵੀ ਹਾਂ ਵੀਰੇ ਸਾਡੇ 'ਚ ਗਲਤੀ ਹੈ, ਕੋਈ ਚੱਕਰ ਨਹੀਂ।
ਹਾਂ। ਹਾਂ, ਆ ਕੇ ਚੈੱਕ ਕਰ ਸਕਦੇ ਹੋ ਤੇ।
ਸਾਰੀ ਫੈਕਟਰੀ ਤੁਹਾਡੇ ਸਾਹਮਣੇ ਪਈ ਆ, ਸਾਨੂੰ ਨਹੀਂ ਪਤਾ ਜੀ ਬੰਦਾ ਕਾਰੀਗਰ ਆ, ਸਾਨੂੰ ਨਹੀਂ ਪਤਾ ਬੰਦਾ ਲੋਲਾ, ਠੀਕ ਹੈ।
ਹੂੰ। ਹੂੰ। ਹਾਂ।
ਆ ਕੇ ਆਪਦਾ ਉਹ ਗਾਹਾਂ ਜਦੋਂ ਮਿਸਤਰੀ ਕੰਮ ਕਰਦੇ ਹੁੰਦੇ ਨੇ ਉਹਦੇ ਮੂਹਰੇ ਐਂ ਆ ਕੇ ਖੜਨ ਲੱਗ ਜਾਂਦੇ, ਪਤਾ ਨਹੀਂ ਇਹ ਕੀ ਕਰੀ ਜਾਂਦਾ। ਅਸੀਂ ਫੇਰ ਵੀ ਕਦੇ ਨਹੀਂ ਰੋਕਿਆ ਵੀ ਚੱਲ ਕੋਈ ਗੱਲ ਨਹੀਂ ਯਾਰ, ਇਹਨਾਂ ਨੂੰ ਕਰ ਲੈਣ ਦੇ ਤਸੱਲੀ।
ਹਾਂ। ਹਾਂ, ਦੇਖਣ ਦੇ ਉਹਨਾਂ ਦੇ।
ਜਿਵੇਂ ਕਰਦੇ ਨੇ ਲੱਕੜ 'ਚ ਤਸੱਲੀ ਕਰੋ, ਸਾਗਵਾਨ 'ਚ ਤਸੱਲੀ ਕਰੋ, 3D 'ਚ ਮਸ਼ੀਨਾਂ ਜੋ ਮਰਜ਼ੀ ਚੈੱਕ ਕਰ ਲਓ ਤੁਸੀਂ ਉਰੇ ਆ ਕੇ, ਤੁਹਾਨੂੰ ਸਾਰੀਆਂ ਖੁੱਲੀਆਂ ਛੂਟਾਂ ਨੇ।
ਹੂੰ। ਹਾਂ, ਤੇ ਜੇ ਗੱਲ ਕਰਨੀ ਨੰਬਰ ਚੱਲੀ ਜਾਂਦਾ ਹਨਾ, ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਫੋਨ ਕਰ ਲਿਓ।
ਨੰਬਰ ਆਪਣਾ ਡਿਸਪਲੇ ਤੇ ਹੈਗਾ ਜੀ। ਹਾਂ
ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਤੇ ਪਹੁੰਚ ਜਿਓ।
ਹਾਂ,
ਨਾਮ ਤੁਹਾਨੂੰ ਪਤਾ ਹੀ ਹੈ, ਵਿਸ਼ਾਲ ਵੁੱਡ ਵਰਕਸ, ਲਖਵਿੰਦਰ ਬਾਈ, ਲੌਂਗੋਵਾਲ, ਪਹੁੰਚ ਜਿਓ।
ਲੌਂਗੋਵਾਲ, ਲੌਂਗੋਵਾਲ।